ਡੈੱਡ ਬੋਡੀ ਪਈ ਆ ਇੱਕ ਨੌਜਵਾਨ ਦੀ, ਨੌਜਵਾਨ ਚਿੱਟੇ ਨਾਲ ਮਰ ਗਿਆ, ਤੇ ਫਿਰ ਤੁਸੀਂ ਉਹਦੀ ਗੱਲ ਕਿਉਂ ਨਹੀਂ ਸੁਣਦੇ? ਇਹਦਾ ਮਤਲਬ ਤੁਸੀਂ ਚਿੱਟਾ ਖਤਮ ਕਰਨਾ ਹੀ ਨਹੀਂ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਆਕਲੀਏ ਨਸ਼ੇ ਦੇ ਨਾਲ ਮੁੰਡਾ ਮਰਿਆ, ਚਿੱਟੇ ਦੇ ਨਾਲ ਮੁੰਡਾ ਮਰਿਆ, ਉਸ ਦੇ ਬਿਹਾਫ ਦੇ ਵਿੱਚ ਧਰਨਾ ਲਾਇਆ ਗਿਆ ਸੀਰੇ ਢਿੱਲੋਂ ਹੋਣਾ ਵੱਲੋਂ ਤੇ ਹੋਰ ਜਿੰਨੇ ਵੀ ਉਹਦੇ ਸੰਗੀ ਸਾਥੀ ਆ ਸਾਰਿਆਂ ਵੱਲੋਂ ਧਰਨਾ ਲਾਇਆ ਗਿਆ, ਜਾਮ ਲਾਇਆ ਗਿਆ, ਰੋਡ ਬੰਦ ਕੀਤਾ ਗਿਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਪਹਿਲਾਂ ਤਾਂ ਬੇਨਤੀ ਆ ਕਿ ਸਾਰੇ ਜਿੰਨੇ ਜੋਗੇ ਹੈਗੇ ਆ ਨੇੜੇ ਤੇੜੇ ਵਾਲੇ ਸਾਰੇ ਉੱਥੇ ਜ਼ਰੂਰ ਪਹੁੰਚੋ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਚਿੱਟਾ, ਅਗਲਾ ਕਹਿੰਦਾ ਜੀ ਪ੍ਰਸ਼ਾਸਨ ਵੀ ਇਹ ਗੱਲ ਕਹੀ ਜਾਂਦਾ ਅਸੀਂ ਚਿੱਟੇ ਦੀ ਖਾਤਮੇ ਲਈ ਬਹੁਤ ਤਿਆਰ ਆ, ਅਸੀਂ ਚਿੱਟਾ ਦਾ ਖਾਤਮਾ ਕਰੀ ਜਾਂਦੇ, ਚਿੱਟੇ ਦਾ ਖਾਤਮਾ। ਸਰਕਾਰ ਵੀ ਇਹ ਗੱਲ ਤੇ ਕਹੀ ਜਾਂਦੀ ਹੈ ਕਿ ਸਰਕਾਰ ਵੀ ਕਹਿੰਦੀ ਅਸੀਂ ਚਿੱਟਾ ਖਤਮ ਕਰਤਾ ਜੀ, ਲਗਭਗ ਖਤਮ ਆ। ਅਨਮੋਲ ਗਗਨਮਾਨ ਕਹੀ ਜਾਂਦੀ ਮੁਹਾਲੀ ਦੇ ਵਿੱਚ ਤਕਰੀਬਨ ਨੜਿਨਵੇਂ ਪਰਸੈਂਟ ਮੈਂ ਨਸ਼ਾ ਖਤਮ ਕਰਤਾ, ਨਸ਼ੇ ਦਾ ਮਤਲਬ ਚਿੱਟਾ ਖਤਮ ਕਰਤਾ। ਸੋ ਪ੍ਰਸ਼ਾਸਨ ਇਹ ਗੱਲ ਕਹਿ ਦਿੰਦਾ ਅਸੀਂ ਕੈਂਪ ਲਾ ਰਹੇ ਹਾਂ ਵੱਖ-ਵੱਖ ਥਾਵਾਂ ਤੇ, ਸੋ ਅਸੀਂ ਜਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਚਿੱਟਾ ਜਿਹੜਾ ਉਹ ਜਲਦ ਤੋਂ ਜਲਦ ਖਤਮ ਹੋਵੇ। ਸੀਰੇ ਢਿੱਲੋਂ ਵੀਰ ਨੇ ਕਿੰਨਾ ਰੌਲਾ ਪਾਇਆ, ਕਿੰਨੇ ਤੋਂ ਹੁਣ ਤੋਂ ਲੈ ਕੇ ਕਿੰਨੇ ਦੇਰ ਤੱਕ ਰੌਲਾ ਪਾਈ ਜਾਂਦਾ, ਪ੍ਰਵਿੰਦਰ ਝੋਟਾ ਰੌਲਾ ਪਾਈ ਜਾਂਦਾ ਕਿ ਭਾਈ ਚਿੱਟੇ ਵਾਲੇ ਬੰਦੇ ਫੜੋ, ਚਿੱਟੇ ਵਾਲੇ ਬੰਦੇ ਫੜੋ। ਤੁਸੀਂ ਇਹ ਦੱਸੋ ਵੀ ਅੱਜ ਤੱਕ ਚਿੱਟੇ ਵਾਲੇ ਜਿੰਨੇ ਵੀ ਸੀਰੇ ਹੋਣਾ ਨੇ ਬੰਦੇ ਫੜਾਏ ਆ, ਕਿੰਨੇ ਫੜੇ, ਕਿੰਨੇ ਛੱਡੇ, ਕੀ ਕੁਛ ਕੀਤਾ? ਸੋ ਉਲਟਾ ਪ੍ਰਸ਼ਾਸਨ ਉਹਨਾਂ ਦੀ ਗੱਲ ਨਾ ਸੁਣਨ ਦੀ ਬਜਾਏ ਉਹਨਾਂ ਕੋਲੇ ਜਾਂਦਾ ਵੀ ਨਹੀਂ, ਉਹਨਾਂ ਕੋਲੇ ਗੱਲ ਵੀ ਨਹੀਂ ਕਰਦਾ। ਡੈੱਡ ਬੋਡੀ ਪਈ ਆ ਇੱਕ ਨੌਜਵਾਨ ਦੀ, ਨੌਜਵਾਨ ਚਿੱਟੇ ਨਾਲ ਮਰ ਗਿਆ, ਤੇ ਫਿਰ ਤੁਸੀਂ ਉਹਦੀ ਗੱਲ ਕਿਉਂ ਨਹੀਂ ਸੁਣਦੇ? ਇਹਦਾ ਮਤਲਬ ਤੁਸੀਂ ਚਿੱਟਾ ਖਤਮ ਕਰਨਾ ਹੀ ਨਹੀਂ ਚਾਹੁੰਦੇ। ਜਾਂ ਤੁਹਾਡਾ ਇਹ ਫਰਜ਼ ਬਣਦਾ ਸੀਗਾ ਕਿ ਨੌਜਵਾਨ ਦੀ ਲਾਸ਼ ਪਈ ਆ, ਚਿੱਟੇ ਦੇ ਨਾਲ ਮਰਿਆ, ਉਲਟਾ ਤੁਸੀਂ ਉਹਨਾਂ ਕੋਲੇ ਜਾ ਕੇ ਉਹਨਾਂ ਦੀ ਗੱਲਬਾਤ ਸੁਣਦੇ ਤੇ ਫਿਰ ਕਿਤੇ ਜਾ ਕੇ ਮਸਲੇ ਦਾ ਹੱਲ ਹੁੰਦਾ। ਸੋ ਇਹ ਗੱਲਾਂ ਕਰਨੀਆਂ ਸੌਖੀਆਂ, ਤੁਸੀਂ ਗੱਲਾਂ ਕਰੀ ਜਾਂਦੇ ਰਹਿੰਦੇ ਆ ਕਿ ਹਾਂਜੀ ਅਸੀਂ ਐਂ ਕਰਤਾ, ਸਰਕਾਰ ਵੀ ਕਹਿੰਦੀ ਅਸੀਂ ਐਂ ਕਰਤਾ, ਜਿਉਂ ਕਰਤਾ, ਪਰ ਹੁੰਦਾ ਕੱਖ ਵੀ ਨਹੀਂ ਅਸਲ ਦੇ ਵਿੱਚ। ਸੋ ਨਸ਼ੇ ਦੇ ਨਾਲ ਕਿੰਨੇ ਨੌਜਵਾਨ ਜਿਹੜੇ ਨਸ਼ੇ ਦੀ ਭੇਂਟ ਚੜ੍ਹ ਚੁੱਕੇ ਆ, ਕਿੰਨੇ ਨੌਜਵਾਨ ਜਿਹੜੇ ਉਹ ਮਰਦੇ ਜਾ ਰਹੇ ਆ। ਉਹੀ ਗੱਲ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਾਂ ਹੋਰ ਜਿੰਨੇ ਵੀ ਅੰਮ੍ਰਿਤ ਛਕਾਉਣ ਦੀ ਲਹਿਰ ਚਲਾਉਂਦੇ ਆ, ਜਾਂ ਆਪਾਂ ਕਹਿ ਲਈਏ ਕਿ ਨਸ਼ਾ ਛਡਾਊ ਲਹਿਰ ਚਲਾਉਂਦੇ ਆ, ਉਹਨਾਂ ਨੂੰ ਚੱਕ ਚੱਕ ਕੇ ਤੁਸੀਂ ਜੇਲ੍ਹਾਂ ਦੇ ਵਿੱਚ ਛੱਡ ਦਿੰਦੇ ਆ। ਇਸ ਕਰਕੇ ਜੇ ਤੁਸੀਂ ਇਹ ਚਾਹੁੰਦੇ ਹੁੰਦੇ ਕਿ ਨਸ਼ਾ ਖਤਮ ਹੁੰਦਾ ਤਾਂ ਤੁਸੀਂ ਖੁਸ਼ ਹੁੰਦੇ ਕਿ ਹਾਂ ਭਾਈ ਨਸ਼ਾ ਖਤਮ ਹੋ ਰਿਹਾ, ਕੋਈ ਨੌਜਵਾਨ ਆ ਜਿਹੜੇ ਉਹ ਨਸ਼ਾ ਖਤਮ ਕਰ ਰਹੇ ਆ। ਜੇ ਕੋਈ ਬੰਦਾ ਨਸ਼ੇ ਵਾਲੇ ਨੂੰ ਫੜਾਉਂਦਾ ਵੀ ਆ ਤੇ ਉਹ ਸ਼ਾਮ ਤੱਕ ਫੇਰ ਘਰੇ ਹੁੰਦਾ, ਸ਼ਾਮ ਤੱਕ ਘਰੇ ਹੋ ਕੇ ਫੇਰ ਉਸੇ ਚੌਂਕ ਦੇ ਵਿੱਚ ਖੜ ਕੇ ਕਹਿੰਦਾ ਵੀ ਕਿਉਂ ਫੜਾ ਲਿਆ। ਹੁਣ ਦੱਸੋ ਫਿਰ ਉੱਥੇ ਸਰਕਾਰ ਨੂੰ ਕਹੀਏ, ਉੱਥੇ ਪ੍ਰਸ਼ਾਸਨ ਨੂੰ ਕਹੀਏ ਜਾਂ ਉੱਥੇ ਕਿਹਨੂੰ ਕਹੀਏ? ਜੇ ਪ੍ਰਸ਼ਾਸਨ ਵਾਲੇ ਆ ਉਹ ਥੱਲੇ ਲੈਵਲ ਵਾਲੇ ਵਿਚਾਰੇ ਜਿਹੜੇ ਹੈਗੇ ਆ ਉਹ ਫੜ ਲੈਂਦੇ ਆ, ਉਹ ਕਹਿੰਦੇ ਕੀ ਕਰੀਏ ਜੀ, ਬਾਅਦ ਚ ਛੱਡਤਾ ਉਹਨਾਂ ਨੂੰ।
ਫਿਰ ਜੇ ਫੜਾਉਣੇ ਆ, ਫਿਰ ਤੁਸੀਂ ਕਹਿ ਦਿੰਦੇ ਆ ਜੀ ਕੀ ਕਰੀਏ ਜੀ, ਇਹਨਾਂ ਨੂੰ ਨਸ਼ਾ ਦੇਣਾ ਪੈਂਦਾ, ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣਾ ਪੈਂਦਾ, ਇਹਨਾਂ ਨੂੰ ਉੱਥੇ ਵੀ ਨਸ਼ਾ ਪੂਰਤੀ ਕਰਨੀ ਪੈਂਦੀ ਆ, ਨਸ਼ਾ ਪੂਰਤੀ ਕਰਕੇ ਇਹਨਾਂ ਨੂੰ ਜਿਉਂਦੇ ਰੱਖਣਾ ਪੈਂਦਾ। ਸੋ ਸਭ ਤੋਂ ਵੱਡਾ ਮੁੱਦਾ ਇਹੀ ਆ ਕਿ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜਦੇ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਸਮਗਲਿੰਗ ਕਰਦੇ ਆ। ਤੁਸੀਂ ਉਹਨਾਂ ਨੂੰ ਫੜੀ ਜਾਂਦੇ ਆ ਜਿਹੜੇ ਨਸ਼ਾ ਲਾਉਂਦੇ ਆ। ਤੁਸੀਂ ਉਹਨਾਂ ਨੂੰ ਫੜੀ ਜਾਂਦੇ ਜਿਹੜੇ ਨਸ਼ਾ ਲਾ ਕੇ, ਜਿਹੜੇ ਟੀਕੇ ਲਾ ਕੇ ਨੌਜਵਾਨ ਜਿਹੜੇ ਉਹ ਮਰ ਰਹੇ ਆ। ਤੁਸੀਂ ਉਹਨਾਂ ਨੂੰ ਫੜੋ ਕਿ ਜਿਹੜੇ ਭਾਈ ਨਸ਼ਾ ਵੇਚਦੇ ਆ। ਐਨ ਐਸ ਏ ਵਰਗੀਆਂ ਜਿਹੜੀਆਂ ਘਾਤਕ ਧਾਰਾਵਾਂ ਤੁਸੀਂ ਲਾਉਣੇ ਹੋ, ਐਨ ਐਸ ਏ ਵਰਗੀਆਂ, ਇਹ ਉਹਨਾਂ ਤੇ ਲਾਓ ਸਗੋਂ ਪਤਾ ਲੱਗੇ, ਲੋਕਾਂ ਨੂੰ ਵੀ ਖੁਸ਼ੀ ਹੋਵੇ ਕਿ ਹਾਂ ਯਾਰ ਵਾਕਈ ਐਨ ਐਸ ਏ ਲੱਗੀ ਆ, ਨਸ਼ੇ ਵਾਲਿਆਂ ਤੇ ਲਾਤੀ ਬਾਈ ਉਹਨਾਂ ਨੇ, ਨਸ਼ੇ ਵਾਲਾ ਵੱਡਾ ਜਿਹੜਾ ਸਮਗਲਰ ਸੀ ਉਹ ਫੜ ਲਿਆ, ਹੁਣ ਫਲਾਣੇ ਏਰੀਏ ਦੇ ਵਿੱਚ ਨਸ਼ਾ ਨਹੀਂ ਵਿਕਦਾ। ਥਾਂ ਥਾਂ ਤੇ, ਹਰ ਥਾਂ ਥਾਂ ਤੇ ਉਹਨਾਂ ਮੇਰੇ ਹਿਸਾਬ ਨਾਲ ਪਾਣੀ ਨਹੀਂ, ਉਹਨਾਂ ਕੋਈ ਹੋਰ ਚੀਜ਼ ਨਹੀਂ ਵਿਕਦੀ ਜਿੰਨਾ ਮੇਰੇ ਹਿਸਾਬ ਨਾਲ ਚਿੱਟਾ ਵਿਕਦਾ, ਜਿੰਨਾ ਨਸ਼ਾ ਵਿਕਦਾ। ਪਤਾ ਸਾਰਿਆਂ ਨੂੰ ਹੀ ਆ, ਪਤਾ ਤੁਹਾਨੂੰ ਵੀ ਆ ਵੀ ਕਿੱਥੇ ਕਿੱਥੇ ਵਿਕਦਾ, ਕੀ ਕੀ ਹੁੰਦਾ। ਪਰ ਮਸਲਾ ਇਹੀ ਆ ਕਿ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨੇ ਵੀ ਜਿਵੇਂ ਉਹ ਗਾਣਾ ਆਇਆ ਸੀ ਵੀ ਸਰਕਾਰਾਂ ਵਿਕਾਉਂਦੀਆਂ ਨੇ ਚਿੱਟਾ ਤਾਂ ਹੀ ਸ਼ਰੇਆਮ ਵਿਕਦਾ, ਇਹ ਹਾਲ ਹੋਇਆ ਪਿਆ। ਕਿਸੇ ਦੀ ਸਪੋਰਟ ਤੋਂ ਬਿਨਾਂ ਕੋਈ ਵੀ ਬੰਦਾ ਉੱਪਰ ਨਹੀਂ ਉੱਠਦਾ, ਕੋਈ ਵੀ ਬੰਦਾ ਮਾੜੀ ਚੀਜ਼ ਨਹੀਂ ਵੇਚਦਾ। ਕੋਈ ਗੱਲ ਤਾਂ ਹੁੰਦੀ ਆ, ਐਵੇਂ ਤਾਂ ਧੂੰਆਂ ਉੱਡਦਾ ਨਹੀਂ। ਸੋ ਬੇਨਤੀ ਇਹੀ ਆ ਕਿ ਉਹਨਾਂ ਦੀ ਗੱਲਬਾਤ ਸੁਣੋ, ਪ੍ਰਸ਼ਾਸਨ ਨੂੰ ਬੇਨਤੀ ਉਹਨਾਂ ਦੀ ਗੱਲਬਾਤ ਸੁਣੋ, ਉਹਨਾਂ ਦਾ ਮਸਲਾ ਹੱਲ ਕਰੋ। ਤੇ ਨਸ਼ੇ ਦੇ ਮੁੱਦੇ ਤੇ ਤੁਸੀਂ ਕਹਿੰਦੇ ਆ ਕਿ ਨਸ਼ੇ ਦੇ ਮੁੱਦੇ ਤੇ ਨੌਜਵਾਨ ਵੱਧ ਤੋਂ ਵੱਧ ਅੱਗੇ ਆਉਣ, ਸੋ ਨਸ਼ੇ ਦੇ ਮੁੱਦੇ ਤੇ ਜੇ ਸੀਰੇ ਢਿੱਲੋਂ ਹੋਰੀ ਜਾਂ ਹੋਰ ਨੌਜਵਾਨ ਜਿਹੜੇ ਉਹ ਅੱਗੇ ਆਏ ਆ ਤੇ ਉਹਨਾਂ ਨੂੰ ਤੁਹਾਡੀ ਸਪੋਰਟ ਕਰਨੀ ਦੀ ਲੋੜ ਆ। ਤੁਸੀਂ ਉਹਨਾਂ ਦੀ ਸਪੋਰਟ ਕਰੋ, ਬੰਦੇ ਫੜੋ। ਉਹਦਾ ਸ਼ਰੇਆਮ ਵੀਡੀਓ ਬਣਾ ਬਣਾ ਕੇ ਬੰਦੇ ਵੀ ਫੜੀ ਜਾਂਦੇ ਆ, ਤੁਹਾਨੂੰ ਵਿਖਾਈ ਵੀ ਜਾਂਦੇ ਆ ਵੀ ਆਹ ਫੜ ਲਿਆ ਚਿੱਟਾ, ਆਹ ਫੜ ਲਿਆ ਗੋਲੀਆਂ, ਤੇ ਪਰ ਫਾਇਦਾ ਫੇਰ ਕੋਈ ਨਹੀਂ ਹੁੰਦਾ। ਫਿਰ ਜਦੋਂ ਫਿਰ ਤੁਸੀਂ ਕਹਿਣਾ ਛੱਡ ਦਿਓ ਕਿ ਭਾਈ ਅਸੀਂ ਕੈਂਪ ਲਾਉਣਾ, ਅਸੀਂ ਜਾਗਰੂਕ ਕਰਨਾ, ਨੌਜਵਾਨ ਮੂਹਰੇ ਆਉਣ, ਕੋਈ ਨਹੀਂ ਬੋਲਦਾ ਬਾਈ ਫਿਰ ਜੇ ਤੁਸੀਂ ਫੜਨਾ ਹੀ ਨਹੀਂ ਕਿਸੇ ਨੂੰ। ਸੋ ਬੇਨਤੀ ਇਹੀ ਆ ਕਿ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਨੌਜਵਾਨ ਸੀਰੇ ਢਿੱਲੋਂ ਦਾ, ਹੋਰ ਨੌਜਵਾਨ ਜਿਹਨੇ ਲੱਖੇ ਸਿਧਾਣੇ ਹੋਰੀ ਉੱਥੇ ਬੈਠੇ ਆ ਸਾਰੇ, ਉਹਨਾਂ ਦਾ ਜ਼ਰੂਰ ਸਾਥ ਦਿਓ ਤੇ ਜਲਦ ਤੋਂ ਜਲਦ ਆਕਲੀਏ ਪਿੰਡ ਜਿਹੜਾ ਉਹ ਜ਼ਰੂਰ ਪਹੁੰਚੋ। ਤੇ ਜੇ ਵਾਕਈ ਤੁਹਾਨੂੰ ਲੱਗਦਾ ਤੁਹਾਨੂੰ ਦਿਲ ਦੇ ਵਿੱਚ ਦਰਦ ਹੈਗਾ, ਕਿਉਂਕਿ ਇਹ ਤਾਂ ਸਾਫ਼ ਪਤਾ ਕਿ ਇਹ ਚੀਜ਼ ਸੱਤਰ ਪਰਸੈਂਟ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕੀ ਆ ਤੇ ਘਰਾਂ ਨੂੰ ਬਰਬਾਦ ਕਰ ਚੁੱਕੀ ਆ। ਜਿਹੜੇ ਤੀਹ ਪਰਸੈਂਟ ਹੈਗੇ ਆ ਆਪਾਂ ਉਹ ਬਚਾ ਲਈਏ, ਤੇ ਜਿਨ੍ਹਾਂ ਦਾ ਨੁਕਸਾਨ ਹੋਈ ਜਾਂਦਾ ਉਹਨਾਂ ਨੂੰ ਬਚਾ ਲਈਏ। ਇਹ ਤਾਂ ਉਹੀ ਜਾਣਦਾ ਜਿਹਦੇ ਘਰੇ ਵੜ ਗਿਆ, ਜਿਹਦੇ ਘਰ ਦਾ ਨੁਕਸਾਨ ਕਰ ਗਿਆ ਤੇ ਜਿਹਦਾ ਘਰ ਸਾਰਾ ਉਜਾੜਤਾ, ਇਹ ਉਹੀ ਦੁੱਖ ਜ਼ਿਆਦਾ ਜਾਣ ਸਕਦੇ ਆ। ਸੋ ਬੇਨਤੀ ਆ ਕਿ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।